ਪੰਜਾਬ ਦੇ ਵਿੱਚ ਸਰਕਾਰੀ ਡਾਕਟਰਾਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਗਿਆ। ਪੰਜਾਬ ਸਰਕਾਰ ਨੇ ਡਾਕਟਰਾਂ ਦੀ ਮੰਗ ਮੰਨੀ ਹੈ। ਤਿੰਨ ਪੜਾਅ ਦੇ ਵਿੱਚ ਡਾਕਟਰਾਂ ਦੀ ਸੈਲਰੀ ਵਧੇਗੀ। ਨਿਯੁਕਤੀ ਦੇ ਸਮੇਂ ਛਪੰਜਾ ਹਜ਼ਾਰ ਸੌ ਰੁਪਏ ਸੈਲਰੀ ਹੋਵੇਗੀ। ਪੰਜ ਸਾਲ ਦੀ ਨੌਕਰੀ ਤੋਂ ਬਾਅਦ ਤਨਖਾਹ ਸਤਾਹਠ ਹਜ਼ਾਰ ਚਾਰ ਸੌ ਰੁਪਏ ਹੋਵੇਗੀ। ਦਸ ਸਾਲ ਦੀ ਨੌਕਰੀ ਪੂਰੀ ਕਰਨ ਤੇ ਸੈਲਰੀ ਤਿਰਾਸੀ ਹਜ਼ਾਰ ਛੇ ਸੌ ਰੁਪਏ ਹੋਵੇਗੀ। ਪੰਦਰਾਂ ਸਾਲ ਦੀ ਨੌਕਰੀ ਪੂਰੀ ਕਰਨ ਤੇ ਸੈਲਰੀ ਇੱਕ ਲੱਖ ਬਾਈ ਹਜ਼ਾਰ ਰੁਪਏ ਹੋਵੇਗੀ। ਸਰਕਾਰ ਨੇ ਬਕਾਇਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਪਹਿਲਾਂ ਚਾਰ, ਨੌ ਅਤੇ ਚੌਦਾਂ ਸਾਲ ਬਾਅਦ ਸੈਲਰੀ ਵਧਾਈ ਜਾਂਦੀ ਸੀ, ਪਰ ਕੋਵਿਡ ਉੱਨੀ ਦੇ ਸਮੇਂ ਇਸ ਤਨਖਾਹ ਵਾਧੇ ਨੂੰ ਵਾਪਸ ਲੈ ਲਿਆ ਗਿਆ ਸੀ। ਚੌਵੀ ਘੰਟੇ ਸੁਰੱਖਿਆ ਦੀ ਮੰਗ ਨੂੰ ਲੈ ਕੇ ਵੀ ਸਰਕਾਰ ਨੇ ਡਰਾਫਟ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦੇ ਨਾਲ ਸਾਂਝਾ ਕੀਤਾ। ਸਰਕਾਰੀ ਡਾਕਟਰਾਂ ਨੇ ਹੜਤਾਲ ਦੀ ਕਾਲ ਵੀ ਵਾਪਸ ਲੈ ਲਈ ਹੈ, ਕਿਉਂਕਿ ਡਾਕਟਰਾਂ ਦੇ ਵੱਲੋਂ ਹੜਤਾਲ ਦੀ ਕਾਲ ਦਿੱਤੀ ਗਈ ਸੀ ਤੇ ਆਖਰਕਾਰ ਵੱਡੇ ਫੈਸਲੇ ਲਏ ਗਏ, ਜੋ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਗਿਆ ਸਰਕਾਰ ਦੇ ਵੱਲੋਂ, ਤੇ ਉਸ ਤੋਂ ਬਾਅਦ ਚ ਜੋ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ, ਉਹ ਸੱਦਾ ਵਾਪਸ ਲੈ ਲਿਆ ਗਿਆ। ਤਾਂ ਪੰਜਾਬ ਦੇ ਵਿੱਚ ਸਰਕਾਰੀ ਡਾਕਟਰਾਂ ਦੀ ਤਨਖਾਹ ਦੇ ਵਿੱਚ ਸਰਕਾਰ ਦੇ ਵੱਲੋਂ ਵਾਧਾ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਡਾਕਟਰਾਂ ਦੀ ਮੰਗ ਮੰਨ ਲਈ ਹੈ। ਤਿੰਨ ਪੜਾਅ ਦੇ ਵਿੱਚ ਡਾਕਟਰਾਂ ਦੀ ਸੈਲਰੀ ਜੋ ਕਿ ਵਧਾਈ ਜਾਵੇਗੀ। ਜਦੋਂ ਡਾਕਟਰਾਂ ਦੀ ਨਿਯੁਕਤੀ ਹੁੰਦੀ ਹੈ ਤਾਂ ਨਿਯੁਕਤੀ ਦੇ ਸਮੇਂ ਬਿਲਕੁਲ ਸ਼ੁਰੂਆਤ ਦੇ ਵਿੱਚ ਜੋ ਸੈਲਰੀ ਛਪੰਜਾ ਹਜ਼ਾਰ ਇੱਕ ਸੌ ਰੁਪਏ ਹੋਵੇਗੀ। ਪੰਜ ਸਾਲ ਦੀ ਨੌਕਰੀ ਤੋਂ ਬਾਅਦ ਤਨਖਾਹ ਸਤਾਹਠ ਹਜ਼ਾਰ ਚਾਰ ਸੌ ਰੁਪਏ ਕਰ ਦਿੱਤੀ ਜਾਵੇਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਜਿੱਥੇ ਕਿ ਹੜਤਾਲ ਦਾ ਪਹਿਲਾਂ ਹੀ ਡਾਕਟਰਾਂ ਦੇ ਵੱਲੋਂ ਐਲਾਨ ਕੀਤਾ ਗਿਆ, ਇਸ ਦੇ ਵਿਚਾਲੇ ਤਨਖਾਹ ਦੇ ਵਿੱਚ ਵਾਧਾ ਕੀਤਾ ਗਿਆ, ਇਸ ਦੇ ਨਾਲ ਹੀ ਹੜਤਾਲ ਦੀ ਕਾਲ ਵੀ ਵਾਪਸ ਲੈ ਲਈ ਗਈ ਹੈ। ਵਿਸਤਾਰ ਦੇ ਨਾਲ ਜਾਣਕਾਰੀ ਦਿਓ ਕਿ ਪਹਿਲਾਂ ਕਿਸ ਤਰੀਕੇ ਦੇ ਨਾਲ ਤਨਖਾਹ ਦੇ ਵਿੱਚ ਵਾਧਾ ਹੁੰਦਾ ਸੀ ਤੇ ਹੁਣ ਕੀ ਤਬਦੀਲੀ ਹੋਈ ਹੈ।
ਆ ਦੇਖੋ, ਕਿਉਂਕਿ ਲਗਾਤਾਰ ਸਬ ਕਮੇਟੀ ਜਿਹੜੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੀ ਬਣੀ ਹੋਈ ਸੀ, ਉਹਨਾਂ ਦੇ ਨਾਲ ਪਿਛਲੇ ਕਈ ਮਹੀਨਿਆਂ ਤੋਂ ਬੈਠਕਾਂ ਦਾ ਦੌਰ ਜਿਹੜਾ ਉਹ ਡਾਕਟਰਾਂ ਦਾ ਜਾਰੀ ਸੀਗਾ ਔਰ ਉਸ ਦੇ ਵਿੱਚ ਤਿੰਨ ਚਾਰ ਅਹਿਮ ਮੰਗਾਂ ਸੀਗੀਆਂ। ਇੱਕ ਤਾਂ ਪੱਕੀ ਭਰਤੀ ਨੂੰ ਲੈ ਕੇ, ਡਾਕਟਰਾਂ ਦੀ ਜਿਹੜੀ ਤਨਖਾਹ ਦੇ ਇਜ਼ਾਫੇ ਨੂੰ ਲੈ ਕੇ ਔਰ ਨਾਲ ਹੀ ਨਾਲ ਸੁਰੱਖਿਆ ਨੂੰ ਲੈ ਕੇ, ਸੀਸੀਟੀਵੀ ਕੈਮਰਿਆਂ ਨੂੰ ਲੈ ਕੇ। ਤਾਂ ਸੀਸੀਟੀਵੀ ਕੈਮਰੇ ਔਰ ਸੁਰੱਖਿਆ ਨੂੰ ਲੈ ਕੇ ਤਾਂ ਪਹਿਲਾਂ ਹੀ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀਗਾ, ਲੇਕਿਨ ਤਨਖਾਹ ਦੇ ਵਿੱਚ, ਪੇ ਸਕੇਲ ਦੇ ਵਿੱਚ ਇਜ਼ਾਫੇ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀਗਾ ਔਰ ਉਸ ਦੇ ਵਿੱਚ ਲਗਾਤਾਰ ਡਾਕਟਰ ਇਸ ਗੱਲ ਦਾ ਜ਼ਿਕਰ ਕਰ ਰਹੇ ਸੀਗੇ ਕਿ ਪ੍ਰਾਈਵੇਟ ਡਾਕਟਰ ਜਿਹੜੇ ਨੇ ਉਹ ਜ਼ਿਆਦਾ ਪੈਸੇ ਕਮਾ ਲੈਂਦੇ ਨੇ, ਉਹਨਾਂ ਦੀ ਜ਼ਿਆਦਾ ਜਿਹੜੀ ਹੈ ਆਮਦਨ ਹੁੰਦੀ ਹੈ ਔਰ ਸਰਕਾਰੀ ਡਾਕਟਰਾਂ ਦੀ ਬਹੁਤ ਘੱਟ ਤਨਖਾਹ ਹੈ। ਤਾਂ ਪੇ ਸਕੇਲ ਨੂੰ ਲੈ ਕੇ ਹੁਣ ਇਜ਼ਾਫਾ ਜਿਹੜਾ ਉਹ ਕੀਤਾ ਗਿਆ ਵਾ ਔਰ ਜਿਸ ਦੇ ਵਿੱਚ ਛਪੰਜਾ ਹਜ਼ਾਰ ਜੇਕਰ ਕੋਈ ਨਵਾਂ ਡਾਕਟਰ ਆਉਂਦਾ ਤਾਂ ਉਸ ਦੀ ਤਨਖਾਹ ਹੋਏਗੀ, ਪੰਜ ਸਾਲ ਤੋਂ ਬਾਅਦ ਸਤਾਹਠ ਹਜ਼ਾਰ ਚਾਰ ਸੌ ਰੁਪਏ ਉਸ ਦੀ ਤਨਖਾਹ ਹੋਏਗੀ ਔਰ ਦਸ ਸਾਲ ਦੀ ਨੌਕਰੀ ਕਰਨ ਤੋਂ ਬਾਅਦ ਤਿਰਾਸੀ ਹਜ਼ਾਰ ਛੇ ਸੌ ਰੁਪਏ ਤਨਖਾਹ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਇਸੇ ਤਰੀਕੇ ਨਾਲ ਪੰਦਰਾਂ ਸਾਲ ਤੋਂ ਬਾਅਦ ਇੱਕ ਲੱਖ ਬਾਈ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਮਹੀਨਾ ਤਨਖਾਹ ਜਿਹੜੀ ਹੈ ਉਸ ਡਾਕਟਰ ਦੀ ਹੋ ਜਾਏਗੀ ਪੰਦਰਾਂ ਸਾਲਾਂ ਦੇ ਵਿੱਚ ਵਿੱਚ। ਤਾਂ ਇਸ ਗੱਲ ਨੂੰ ਲੈ ਕੇ ਡਾਕਟਰ ਸੰਤੁਸ਼ਟ ਨਜ਼ਰ ਆ ਰਹੇ ਨੇ ਔਰ ਜਿਹੜਾ ਲਗਾਤਾਰ ਜ਼ਿਕਰ ਕੀਤਾ ਜਾ ਰਿਹਾ ਸੀਗਾ ਕਿ ਹੜਤਾਲ ਕੀਤੀ ਜਾਏਗੀ, ਨਾਰਾਜ਼ਗੀ ਜਿਹੜੀ ਸਰਕਾਰ ਨੂੰ ਲੈ ਕੇ ਆ, ਤਾਂ ਉਹ ਹੁਣ ਖਤਮ ਹੁੰਦੀ ਹੋਈ ਜ਼ਰੂਰ ਨਜ਼ਰ ਆਈ ਹੈ। ਇਸੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਕੱਲ ਸ਼ਾਮ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ।
ਜੀ ਆ ਠੀਕ ਹੈ ਪੰਕਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪੰਜਾਬ ਦੇ ਸਰਕਾਰੀ ਡਾਕਟਰਾਂ ਦੀ ਤਨਖਾਹ ਦੇ ਵਿੱਚ ਜੋ ਕਿ ਵਾਧਾ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਡਾਕਟਰਾਂ ਦੀ ਮੰਗ ਮੰਨ ਲਈ ਹੈ। ਤਿੰਨ ਪੜਾਵਾਂ ਦੇ ਵਿੱਚ ਜੋ ਡਾਕਟਰਾਂ ਦੀ ਸੈਲਰੀ ਵਧਾਈ ਜਾਵੇਗੀ ਤੇ ਇਸ ਦੇ ਵਿਚਾਲੇ ਸਰਕਾਰੀ ਡਾਕਟਰਾਂ ਨੇ ਹੜਤਾਲ ਦਾ ਸੱਦਾ ਵੀ ਵਾਪਸ ਲੈ ਲਿਆ।